ਔਰ ਐਸਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਜਿਹੜਾ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਇਹਦਾ ਰਿਜ਼ਲਟ ਕੱਢ ਕੇ ਦੇਵਾਂਗੇ ਔਰ ਪਰਚਾ ਦਰਜ ਕਰਾਂਗੇ। ਪਰਮੇਸ਼ਵਰ ਦੀ ਕਿਰਪਾ ਦੇ ਨਾਲ ਪ੍ਰਸ਼ਾਸਨ ਨੇ ਉਹ ਜਿਹੜੇ ਮੁਜਰਮ ਸੀ, ਜਿਹੜੇ ਦੋਸ਼ੀ ਸੀ, ਉਹਨਾਂ ਦੇ ਉੱਪਰ ਪਰਚਾ ਦਰਜ ਕਰਤਾ ਵਾ। ਔਰ ਮੈਂ ਇੱਕ ਚੇਤਾਵਨੀ ਵੀ ਦੇਣਾ ਚਾਹੁੰਦਾ ਵਿਰੋਧੀਆਂ ਨੂੰ ਵੀ ਤੁਸੀਂ ਜਿਹੜਾ ਵਾ ਪਰਮੇਸ਼ਵਰ ਦੇ ਘਰ ਦੇ ਵਿੱਚ ਜਾ ਕੇ ਕੋਈ ਤੋੜ ਭੰਨ ਕਰੋਗੇ ਜਾਂ ਮਸੀਹ ਭਾਈਚਾਰੇ ਨੂੰ ਤੰਗ ਪਰੇਸ਼ਾਨ ਕਰੋਗੇ, ਇਹ ਮਸੀਹ ਭਾਈਚਾਰਾ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ। ਹਾਲੇਲੂਇਆ! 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 ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਜੋ ਪਿਛਲੇ ਦਿਨਾਂ ਦੇ ਵਿੱਚ ਕਪੂਰਥਲਾ ਦੇ ਵਿੱਚ ਇੱਕ ਘਟਨਾ ਜਿਹੜੀ ਸਾਡੇ ਸਾਹਮਣੇ ਆਈ ਸੀ, ਜੋ ਪਾਸਟਰ ਚਰਨਜੀਤ ਵਾਲੀਆ ਜੀ ਦੀ ਚਰਚ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਆ ਕੇ ਸਾਡੇ ਉੱਥੇ ਭੈਣਾਂ ਦੇ ਉੱਪਰ ਅਤਿਆਚਾਰ ਕੀਤਾ, ਬੱਚਿਆਂ ਦੇ ਉੱਪਰ ਅਤਿਆਚਾਰ ਕੀਤਾ, ਬਜ਼ੁਰਗਾਂ ਦੇ ਉੱਪਰ ਅਤਿਆਚਾਰ ਕੀਤਾ। ਔਰ ਕੱਲ੍ਹ ਸਾਰੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਟੀਮ ਪ੍ਰਸ਼ਾਸਨ ਨੂੰ ਮਿਲੀ ਸੀ ਔਰ ਐਸਐਸਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਜਿਹੜਾ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਇਹਦਾ ਰਿਜ਼ਲਟ ਕੱਢ ਕੇ ਦੇਵਾਂਗੇ ਔਰ ਪਰਚਾ ਦਰਜ ਕਰਾਂਗੇ। ਔਰ ਅੱਜ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਦੀ ਕਿਰਪਾ ਦੇ ਨਾਲ ਪ੍ਰਸ਼ਾਸਨ ਨੇ ਉਹ ਜਿਹੜੇ ਮੁਜਰਮ ਸੀ, ਜਿਹੜੇ ਦੋਸ਼ੀ ਸੀ, ਉਹਨਾਂ ਦੇ ਉੱਪਰ ਪਰਚਾ ਦਰਜ ਕਰਤਾ ਵਾ ਔਰ 295 ਧਾਰਾ ਲਾ ਕੇ ਹੋਰ ਜਿਹੜੀਆਂ ਧਾਰਾਵਾਂ ਬਣਦੀਆਂ ਸੀ, ਉਹਦੇ ਤਹਿਤ ਪਰਚਾ ਦਰਜ ਕਰਤਾ ਸੀ। ਧੰਨਵਾਦ ਕਰਦੇ ਹਾਂ ਪਰਮੇਸ਼ਵਰ ਦਾ ਔਰ ਪ੍ਰਸ਼ਾਸਨ ਦਾ, ਕਪੂਰਥਲਾ ਐਸਐਸਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ। ਔਰ ਮੈਂ ਇੱਕ ਚੇਤਾਵਨੀ ਵੀ ਦੇਣਾ ਚਾਹੁੰਦਾ ਵਿਰੋਧੀਆਂ ਨੂੰ ਵੀ ਤੁਸੀਂ ਜਿਹੜਾ ਵਾ ਪਰਮੇਸ਼ਵਰ ਦੇ ਘਰ ਦੇ ਵਿੱਚ ਜਾ ਕੇ ਕੋਈ ਤੋੜ ਭੰਨ ਕਰੋਗੇ ਜਾਂ ਮਸੀਹ ਭਾਈਚਾਰੇ ਨੂੰ ਤੰਗ ਪਰੇਸ਼ਾਨ ਕਰੋਗੇ, ਇਹ ਮਸੀਹ ਭਾਈਚਾਰਾ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ, ਕਿਉਂਕਿ ਮਸੀਹ ਭਾਈਚਾਰੇ ਦੇ ਜਿਹੜੇ ਲੋਕ ਨੇ, ਅਸੀਂ ਸ਼ਾਂਤੀ ਪਸੰਦ ਲੋਕ ਆ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਆ। ਔਰ ਮੈਂ ਚਾਹੁੰਦਾ ਵੀ ਜਿਹੜੇ ਬੰਦੇ ਆਪਣੇ ਆਪਣੇ ਧਰਮ ਦਾ ਕੰਮ ਕਰਨ, ਕੋਈ ਵੀ ਕਿਸੇ ਦੇ ਧਰਮ 'ਚ ਦਖਲਅੰਦਾਜ਼ੀ ਨਾ ਦੇਵੇ, ਕਿਉਂਕਿ ਇਹਦੇ ਨਾਲ ਜਿਹੜਾ ਵਾ ਪੂਰਾ ਪੰਜਾਬ ਦਾ ਮਾਹੌਲ ਖਰਾਬ ਹੁੰਦਾ। ਮਗਰ ਜਿਹੜਾ ਅੱਜ ਅਸੀਂ ਇਹ ਜਿੱਤ ਪ੍ਰਾਪਤ ਕੀਤੀ, ਉਹਦੇ ਵਿੱਚ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਔਰ ਪਾਸਟਰ ਜੀ ਦੇ ਨਾਲ ਅਸੀਂ ਮੋਢੇ ਦੇ ਮੋਢੇ ਨਾਲ ਲਾ ਖੜ੍ਹੇ ਹਾਂ। ਔਰ ਸਾਡੇ ਮਸੀਹ ਭਾਈਚਾਰੇ ਦੇ ਵਿੱਚ ਕਿਸੇ ਵੀ ਪਰਮੇਸ਼ਵਰ ਦੇ ਦਾਸ ਨੂੰ, ਕਿਸੇ ਵੀ ਪਰਮੇਸ਼ਵਰ ਦੇ ਕੰਮ ਕਰਨ ਵਾਲੇ ਬੰਦੇ ਨੂੰ ਕੋਈ ਵੀ ਮੁਸ਼ਕਲ ਪਰੇਸ਼ਾਨੀ ਨਹੀਂ ਆਏਗੀ। ਜਿੱਥੇ ਵੀ ਮੁਸ਼ਕਲ ਪਰੇਸ਼ਾਨੀ ਆਏਗੀ, ਉੱਥੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਡਟ ਕੇ ਉੱਥੇ ਲੋਕਾਂ ਦਾ ਸਾਹਮਣਾ ਕਰੇਗੀ, ਵਿਰੋਧੀਆਂ ਦਾ, ਔਰ ਆਪਣੇ ਭਾਈਚਾਰੇ ਨੂੰ ਇਨਸਾਫ ਦਿਵਾਏਗੀ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਹਾਲੇਲੂਇਆ! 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 बोलो प्रभु यीशु मसीह के नाम की जो जिंदा आसमान पे, जहां भी। ਹਾਲੇਲੂਇਆ, ਹਾਲੇਲੂਇਆ, ਧੰਨਵਾਦ।
ਹਾਲੇਲੂਇਆ, ਹਾਲੇਲੂਇਆ। ਮੈਂ ਪ੍ਰਭੂ ਯੀਸ਼ੂ ਮਸੀਹ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਕਿ ਜੋ ਬੀਤੇ ਦਿਨਾਂ ਦੇ ਵਿੱਚ 11 ਤਾਰੀਖ ਨੂੰ ਸਾਡੀ ਚਰਚ ਦੇ ਵਿੱਚ ਨਿਹੰਗ ਸਿੱਖ ਬਾਣੇ ਦੇ ਵਿੱਚ ਆਏ ਕੁਝ ਸ਼ਰਾਰਤੀ ਅਨਸਰਾਂ ਨੇ ਆ ਕੇ ਤੋੜ ਭੰਨ ਕੀਤੀ ਸੀਗੀ, ਔਰ ਉਸ ਦੇ ਉੱਤੇ ਮੈਂ ਧੰਨਵਾਦ ਕਰਦਾ ਕਿ ਪਰਮੇਸ਼ਵਰ ਦਾ ਕਿ ਖੁਦਾਵੰਦ ਨੇ ਸਾਡੇ ਵਿੱਚ ਬਹੁਤ ਹੀ ਅੱਛੀ ਇੱਕ ਬਹੁਤ ਸੂਝਵਾਨ ਟੀਮ ਨੂੰ ਖੁਦਾ ਨੇ ਨਿਯੁਕਤ ਕੀਤਾ, ਖੜਾ ਕੀਤਾ, ਗਲੋਬਲ ਐਕਸ਼ਨ ਕਮੇਟੀ ਜਿਨ੍ਹਾਂ ਨੂੰ ਲੀਡ ਕਰ ਰਿਹਾ ਸਾਡੇ ਬਹੁਤ ਹੀ ਆਦਰ ਦੇ ਯੋਗ ਪ੍ਰਧਾਨ ਗੌਰਵ ਮਸੀਹ ਜੀ, ਔਰ ਇਹਨਾਂ ਨੇ ਸਾਡੇ ਕੋਲ ਆ ਕੇ ਔਰ ਇਸ ਕਾਰਵਾਈ ਨੂੰ ਸਾਰੀ ਨੂੰ ਪਾਇਆ ਆ, ਔਰ ਜਿਸ ਦੇ ਵਿੱਚ ਐਸਐਸਪੀ ਦਫ਼ਤਰ ਦੇ ਵਿੱਚ ਸਾਰੀ ਰਿਪੋਰਟਸ ਵਗੈਰਾ ਦੇ ਕੇ ਔਰ ਅੱਜ ਉਹਨਾਂ ਦੇ ਉੱਤੇ ਪਰਚੇ ਦਰਜ ਹੋ ਚੁੱਕੇ ਆ। ਔਰ ਅਸੀਂ ਗਲੋਬਲ ਐਕਸ਼ਨ ਕਮੇਟੀ ਦਾ ਪ੍ਰਧਾਨ ਗੌਰਵ ਜੀ ਦਾ ਵੀ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ, ਜੋ ਖੁਦਾ ਦੇ ਦਾਸਾਂ ਦੀ ਰਾਤ ਦਿਨ ਖੜੇ ਰਹਿੰਦੇ ਆ। ਸਾਰਿਆਂ ਨੂੰ ਜੈ ਮਸੀਹ ਕੀ ਜੀ। Thank you.